ਜੇ ਇਹ ਕਿਤੇ ਰਲ ਕੇ ਪ੍ਰਚਾਰ ਕਰਨ ਨਾ ਤਿੰਨੋਂ ਕਮੇਟੀਆਂ, ਤੇ ਅੱਜ ਜਿਹੜੇ ਸਾਡੇ ਸਿੱਖ ਸਿੱਖ ਧਰਮ ਦਾ ਤਿਆਗ ਕਰਕੇ ਆਪਣਾ ਧਰਮ ਤਬਦੀਲ ਕਰਦੇ ਪਏ ਨੇ, ਐਸੀ ਨੌਬਤ ਨਹੀਂ ਆਵੇਗੀ। ਕਿਉਂਕਿ ਇਹ ਕਿਉਂ ਧਰਮ ਤਬਦੀਲ ਅੱਜ ਹੋ ਰਿਹਾ? ਕੁਝ ਸਰੀਰਕ ਜ਼ਰੂਰਤਾਂ ਹਨ ਆਰਥਿਕ ਤੌਰ ਤੇ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਗਰੀਬ ਸਿੱਖਾਂ ਦੀ ਅੱਜ ਜ਼ਰੂਰਤ ਆ ਵੀ ਅਸੀਂ ਉਹਨਾਂ ਦੀ ਬਾਂਹ ਫੜੀਏ। ਸਾਡੇ ਧਾਰਮਿਕ ਅਦਾਰੇ ਅੱਗੇ ਆਉਣ, ਸਾਡੀਆਂ ਧਾਰਮਿਕ ਸੰਪਰਦਾਵਾਂ ਅੱਗੇ ਆਉਣ, ਕਿਉਂਕਿ ਅਨੇਕਾਂ ਵੇਖੋ ਜਿਹੜੇ ਸਾਧੂ ਸੰਤ ਆਪਣੇ ਆਪ ਨੂੰ ਅਖਵਾਉਂਦੇ ਨੇ, ਬੜਾ ਪੈਸਾ ਇਹਨਾਂ ਦੇ ਕੋਲੇ ਇਕੱਠਾ। ਤੁਸੀਂ ਇਹਨਾਂ ਦੇ ਡੇਰੇ ਵੇਖੋ। ਇਹਨਾਂ ਨੂੰ ਚਾਹੀਦਾ ਵਾ ਪਿੰਡਾਂ ਦੇ ਵਿੱਚ ਗਰੀਬ ਪਰਿਵਾਰ ਜਿਹੜੇ ਹਨ ਉਹਨਾਂ ਦੀ ਬਾਂਹ ਫੜਨ, ਨੌਜਵਾਨ ਜਿਹੜੇ ਪੜ੍ਹੇ ਲਿਖੇ ਹਨ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੁਜ਼ਗਾਰ ਮੁਹੱਈਆ ਕਰਵਾਉਣ, ਤਾਂ ਕਿ ਉਹ ਆਪਣੇ ਕਿਸੇ ਆਹਰੇ ਲੱਗਣ, ਕੰਮ ਧੰਦੇ ਤੇ ਲੱਗਣ ਤੇ ਨਿਰਾਸ਼ਾ ਵਾਲੇ ਪਾਸੇ ਨਾ ਜਾਣ। ਅੱਜ ਜ਼ਰੂਰਤ ਆ ਸਿੱਖ ਕੌਮ ਨੂੰ ਆਪਣੇ ਵੱਡੇ ਵੱਡੇ ਹਸਪਤਾਲ ਖੋਲ੍ਹਣ ਦੀ। ਅੱਜ ਜ਼ਰੂਰਤ ਹੈ ਸਿੱਖ ਕੌਮ ਨੂੰ ਆਪਣੇ ਵਿੱਦਿਅਕ ਅਦਾਰੇ ਉਹਨਾਂ ਦੇ ਹੋਣ, ਜਿੱਥੇ ਸਿਰਫ ਇੰਨੀ ਕੁ ਫੀਸ ਹੋਵੇ ਕਿ ਆਮ ਗਰੀਬ ਪਰਿਵਾਰ ਦਾ ਬੱਚਾ ਵੀ ਉੱਥੇ ਪੜ੍ਹ ਸਕੇ, ਪੜ੍ਹਾਈ ਕਰ ਸਕੇ। ਹਾਂ ਠੀਕ ਹੈ, ਬਿਲਡਿੰਗ ਦੇ ਖਰਚੇ, ਅਧਿਆਪਕਾਂ ਦੇ ਖਰਚੇ, ਬਿਜਲੀ ਦੇ ਖਰਚੇ ਜਿਹੜੇ ਹਨ ਇਹ ਜ਼ਰੂਰ ਕੱਢੋ, ਪਰ ਵਾਜਬ ਜਿਹੀ ਫੀਸ ਰੱਖੋ ਸਕੂਲਾਂ ਦੀ, ਤਾਂ ਕਿ ਸਾਡੇ ਸਿੱਖਾਂ ਦੇ ਬੱਚੇ ਉਹਦੇ ਵਿੱਚ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਹੋਣ, ਵੱਡੇ ਵੱਡੇ ਅਹੁਦਿਆਂ ਤੇ ਤਾਇਨਾਤ ਹੋ ਜਾਣ। ਸੋਹਣੇ ਹਸਪਤਾਲ ਬਣਾਓ। ਠੀਕ ਹੈ, ਹਸਪਤਾਲਾਂ ਦਾ ਪ੍ਰਬੰਧ ਆਪਣੇ ਕੋਲੇ ਰੱਖੋ। ਕਈ ਕਾਰ ਸੇਵਾ ਵਾਲੇ ਬਾਬਿਆਂ ਨੇ ਹਸਪਤਾਲ ਤਾਂ ਬਣਾਏ, ਪਰ ਬਾਅਦ ਵਿੱਚ ਉੱਥੇ ਜਿਨ੍ਹਾਂ ਲੋਕਾਂ ਨੇ ਸੇਵਾ ਕੀਤੀ ਉਹਨਾਂ ਤੋਂ ਹੀ ਭਾਰੀ ਕੀਮਤ ਲੈ ਕੇ ਇਲਾਜ ਕੀਤਾ ਜਾਂਦਾ। ਸੋ ਇਹ ਠੱਗਣ ਵਾਲੀ ਗੱਲ ਹੈ, ਇਦਾਂ ਨਹੀਂ ਚਾਹੀਦਾ ਕਰਨਾ। ਹਾਂ, ਤੁਸੀਂ ਹਸਪਤਾਲ ਬਣਾਓ, ਜੋ ਉਹਦਾ ਖਰਚਾ ਹੈ ਸਟਾਫ ਦਾ ਉਹ ਜ਼ਰੂਰ ਵਸੂਲੋ ਆਮ ਲੋਕਾਂ ਤੋਂ, ਜਿਹੜੇ ਮਰੀਜ਼ ਆਉਂਦੇ ਹਨ, ਜਿੰਨੇ ਖਰਚੇ ਹਨ ਬਿਲਡਿੰਗ ਦੇ ਉਹ ਵੀ ਜ਼ਰੂਰ ਕੱਢੋ, ਕਿਉਂਕਿ ਖਰਚੇ ਤਾਂ ਹਰ ਇੱਕ ਚੀਜ਼ ਦੇ ਹਨ, ਪਰ ਇੰਨੇ ਮਹਿੰਗੇ ਰੇਟ, ਇੰਨੀਆਂ ਮਹਿੰਗੀਆਂ ਦਵਾਈਆਂ ਨਾ ਹੋਣ ਕਿ ਆਮ ਗਰੀਬ ਪਰਿਵਾਰ ਉੱਥੋਂ ਇਲਾਜ ਨਾ ਕਰਵਾ ਸਕੇ। ਤੁਸੀਂ ਦੇਖੋ, ਸਾਹਿਬ ਪਾਤਸ਼ਾਹ ਜੀ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਹੋਣਾਂ ਨੇ, ਗੁਰੂ ਅਮਰਦਾਸ ਮਹਾਰਾਜ ਹੋਣਾਂ ਨੇ ਆਪਣੇ ਪਾਸ ਵੈਦ ਹਕੀਮ ਰੱਖੇ ਸਨ। ਸਤਿਗੁਰੂ ਪਾਤਸ਼ਾਹ ਜੀ ਦੇ ਕੋਲੇ, ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲੇ ਭਾਈ ਲਾਲੋ ਜੀ ਦੇ ਨਾਮ ਦਾ ਇੱਕ ਵੈਦ ਸੀ, ਤੇ ਉਹ ਵੈਦ ਬੜਾ ਹੀ ਸਿਆਣਾ ਅਤੇ ਬੜਾ ਹੀ ਸਮਝਦਾਰ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਕੋਲੇ ਅਨੇਕਾਂ ਵੈਦ ਸਨ। ਸਤਿਗੁਰੂ ਪਾਤਸ਼ਾਹ ਦਾਰਾ ਸ਼ਿਕੋਹ ਦੇ ਇਲਾਜ ਦੇ ਵਾਸਤੇ ਜਦੋਂ ਉਹਨੂੰ ਸ਼ੇਰ ਦੀ ਮੁੱਛ ਦਾ ਵਾਲ ਕਵਾ ਦਿੱਤਾ ਗਿਆ ਤੇ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਗੁਰੂ ਹਰਰਾਏ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਮਹਿੰਗੀ ਹਰੜ ਅਤੇ ਮਹਿੰਗੇ ਲੌਂਗ ਅਤੇ ਕੀਮਤੀ ਚੀਜ਼ਾਂ ਦਿੱਤੀਆਂ ਕਿ ਜਾ ਕੇ ਉਹਦਾ ਇਲਾਜ ਕਰਵਾ ਦਿੱਤਾ ਜਾਵੇ। ਦੇਸ਼ ਦਾ ਬਾਦਸ਼ਾਹ ਹੋਵੇ ਸ਼ਾਹਜਹਾਨ, ਤੇ ਉਹਦੇ ਪੁੱਤਰ ਦੇ ਇਲਾਜ ਦੇ ਵਾਸਤੇ ਗੁਰੂ ਘਰ ਦੇ ਵਿੱਚੋਂ ਸਮਾਨ ਜਾ ਰਿਹਾ, ਦਵਾਈਆਂ ਜਾ ਰਹੀਆਂ। ਤੇ ਵੇਖ ਲਈਏ ਵੀ ਸਾਡੇ ਗੁਰ ਅਸਥਾਨ ਜਿਹੜੇ ਹਨ, ਸਦਾ ਹੀ ਭਲਾ ਕਰਦੇ ਆਏ ਹਨ। ਅੱਜ ਜਿੰਨੇ ਧਾਰਮਿਕ ਅਦਾਰੇ ਹਨ, ਮੈਂ ਇਹ ਬਾਬੇ ਜਿਹੜੇ ਪੰਜਾਬ ਦੇ ਅੰਦਰ ਹਨ, ਉਹਨਾਂ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਵੀ ਤੁਹਾਡੇ ਕੋਲ ਤੇ ਲੋਕਾਂ ਦਾ ਪੈਸਾ ਬਥੇਰਾ ਵਾ, ਕੋਈ ਚੱਜ ਦੇ ਕੰਮ ਤੇ ਲਾ ਲਓ। ਚੱਜ ਦੇ ਕੰਮ ਤੇ ਲਾਇਆ ਹੋਊਗਾ ਤੇ ਤੁਹਾਡਾ ਵੀ ਭਲਾ ਹੋ ਜੂ ਤੇ ਲੋਕਾਂ ਦਾ ਵੀ ਭਲਾ ਹੋ ਜੂ। ਤਿੰਨੋਂ ਸੰਸਥਾਵਾਂ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਅੰਦਰ ਇੱਕ ਇੱਕ ਸ਼ਹਿਰ ਅੰਦਰ ਇੱਕ ਇੱਕ ਹਸਪਤਾਲ ਔਰ ਇੱਕ ਇੱਕ ਸਕੂਲ ਜ਼ਰੂਰ ਬਣਾਇਆ ਜਾਵੇ। ਪਿੱਛੇ ਕੁਝ ਸਮਾਂ ਸਾਡੇ ਵਾਕਫ ਸਨ, ਉਹਨਾਂ ਦੀ ਇੱਕ ਲੜਕੀ, ਉਹਦਾ ਐਕਸੀਡੈਂਟ ਹੋਇਆ। ਪਰਿਵਾਰ ਨੇ ਤੇ ਹੋਰ ਸੱਜਣਾ ਨੇ, ਵੀਰਾਂ ਭੈਣਾਂ ਭਰਾਵਾਂ ਨੇ ਰਲ ਮਿਲ ਕੇ ਮਦਦ ਕਰ ਦਿੱਤੀ, ਗਰੀਬ ਪਰਿਵਾਰ। ਸੋ ਉਹਦਾ ਤੇ ਇਲਾਜ ਹੋ ਗਿਆ ਰਲ ਮਿਲ ਕੇ। ਮੈਂ ਉੱਥੋਂ ਇਹ ਅੰਦਾਜ਼ਾ ਲਾਇਆ ਵੀ ਅਗਰ ਸਾਡੇ ਸਿੱਖ ਅਦਾਰਿਆਂ ਦੇ ਕੋਲੇ ਇਲਾਜ ਬਹੁਤ ਮਹਿੰਗਾ ਹੋਇਆ, ਕਿਉਂਕਿ ਸਿਰ ਦੇ ਵਿੱਚ ਸੱਟ ਸੀ ਉਹਦੇ ਲੱਗੀ, ਤੇ ਜੇ ਕਿਤੇ ਸਾਡੇ ਧਾਰਮਿਕ ਅਦਾਰੇ, ਧਾਰਮਿਕ ਸੰਸਥਾਵਾਂ, ਸਕੂਲ, ਕਾਲਜ, ਯੂਨੀਵਰਸਿਟੀਆਂ ਔਰ ਸਿਹਤ ਸੰਬੰਧੀ ਉਜਾਗਰ ਹੋ ਜਾਵਣ, ਸੋਹਣੇ ਹਸਪਤਾਲ ਬਣਾ ਦੇਣ, ਇਲਾਜ ਸਸਤੇ ਦੇ ਵਿੱਚ ਵਾਜਬ ਜਿਹੀ ਕੀਮਤ ਤੇ ਅਗਰ ਇਹ ਸਾਰਾ ਕੁਝ ਹੋ ਜਾਵੇ, ਤੇ ਮੈਨੂੰ ਇੰਨਾ ਕੁ ਯਕੀਨ ਆ ਵੀ ਅੱਜ ਜਿਹੜਾ ਧਰਮ ਤਬਦੀਲ ਹੋਣ ਵਾਲਾ ਚੱਕਰ ਚੱਲਿਆ ਪਿਆ ਨਾ, ਇਹਦੇ ਤੋਂ ਬਚਾਅ ਹੋ ਜਾਵੇਗਾ।